ਤਾਂ ਮੈਕ ਆਟੋ ਐਕਸਪੋ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਮਸ਼ੀਨ ਟੂਲਸ ਤੇ ਆਟੋਮੇਸ਼ਨ ਟੈਕਨੋਲੋਜੀ ਦੀ ਜਿਹੜੀ ਐਗਜ਼ੀਬਿਸ਼ਨ ਲੱਗੀ ਸੀਗੀ। ਇਹ 4 ਦਿਨ ਦੀ ਐਗਜ਼ੀਬਿਸ਼ਨ ਸੀਗੀ ਜਿਹੜੀ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਵਿੱਚ ਲੱਗੀ ਸੀ ਤੇ ਹੁਣ ਸਾਡੇ ਨਾਲ ਜੀਐਸ ਢਿੱਲੋਂ ਜੀ ਮੌਜੂਦ ਨੇ। ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿਸ ਤਰੀਕੇ ਨਾਲ ਇਹ 4 ਦਿਨ ਦੀ ਜਿਹੜੀ ਐਗਜ਼ੀਬਿਸ਼ਨ ਰਨ ਹੋਈ ਹੈ ਤੇ ਕਿੰਨੀ ਕੁ ਫੁੱਟਫਾਲ ਇੱਥੇ ਦੇਖਣ ਨੂੰ ਮਿਲੀ। ਸਤਿ ਸ਼੍ਰੀ ਅਕਾਲ ਸਰ।
ਗੱਲ ਜੀ, ਮੈਕ ਆਟੋ ਦਾ ਅੱਜ ਇਹ ਫੋਰਥ ਡੇ ਹੈ ਔਰ ਜੋ ਰਿਸਪੌਂਸ ਆਇਆ, ਉਹ ਬਹੁਤ ਹੀ ਓਵਰਵੈਲਮਿੰਗ ਰਿਸਪੌਂਸ ਹੈ। ਸਾਡੇ ਐਗਜ਼ੀਬਿਟਰਸ ਬਹੁਤ, ਮਤਲਬ ਇਹ ਐਗਜ਼ੀਬਿਟਰਸ ਦਾ ਕਹਿਣਾ ਹੈ ਕਿ ਅੱਜ ਤੱਕ ਦਾ ਸਭ ਤੋਂ ਬੈਸਟ ਐਕਸਪੋ ਹੈ। ਵੈਸੇ ਅਸੀਂ ਹਰ ਸਾਲ ਹੀ ਇਹ ਕਹਿੰਦੇ ਹਾਂ। ਉਹਦਾ ਰੀਜ਼ਨ ਇਹ ਹੈ ਕਿ ਅਸੀਂ ਹਰ ਸਾਲ ਨੈਕਸਟ ਲੈਵਲ ਤੇ ਐਗਜ਼ੀਬਿਟਰਸ ਹੁੰਦੇ ਸਾਡੇ, ਉਹ ਟੈਕਨੋਲੋਜੀ ਨਵੇਂ ਲੈ ਕੇ ਆਉਂਦੇ ਆ ਔਰ ਸਾਡੀ ਜਿਹੜੀ ਮਾਰਕੀਟਿੰਗ ਟੀਮ ਆ, ਉਹ ਇੰਨਾ ਕੰਮ ਕਰਦੀ ਕਿ ਉਹਨਾਂ ਨੂੰ ਕੁਆਲਿਟੀ ਅਸੀਂ ਵਿਜ਼ਿਟਰ ਲਿਆ ਕੇ ਦਿੰਦੇ ਹਾਂ। ਤਾਂ ਅਰਾਊਂਡ 50,000 ਤੋਂ ਪਲੱਸ ਸਾਡੇ ਕੋਲੇ 4 ਦਿਨਾਂ 'ਚ ਵਿਜ਼ਿਟਰ ਆਇਆ ਔਰ ਜਿਹੜੀਆਂ ਕਿ ਬਹੁਤ ਹੈਲਦੀ ਡਿਸਕਸ਼ਨਸ ਹੋਈਆਂ, ਟੈਕਨੋਲੋਜੀ ਟਰਾਂਸਫਰਸ ਹੋਇਆ। ਇਹਦੇ ਨਾਲ ਸਾਡੇ ਆਉਣ ਵਾਲੇ ਟਾਈਮ 'ਚ ਇੰਡਸਟਰੀ ਦਾ ਬਹੁਤ ਫਾਇਦਾ ਹੋਣ ਵਾਲਾ, ਨੈਕਸਟ ਲੈਵਲ ਤੇ ਪਹੁੰਚੂਗੀ। ਤਾਂ ਮੈਂ ਸਭ ਦਾ, ਸਾਡੇ ਐਸੋਸੀਏਸ਼ਨ ਦਾ, ਐਗਜ਼ੀਬਿਟਰਸ ਦਾ, ਸਾਡੇ ਵਿਜ਼ਿਟਰਸ ਦਾ, ਗਵਰਨਮੈਂਟ ਡਿਪਾਰਟਮੈਂਟਸ ਦਾ, ਸਭ ਦਾ ਮੈਂ ਧੰਨਵਾਦ ਕਰਦਾ, ਮੀਡੀਆ ਦਾ, ਜਿਨ੍ਹਾਂ ਨੇ ਇਹ ਸਭ ਦੀ ਇਕੱਠਿਆਂ ਦਾ ਯੋਗਦਾਨ ਹੈ ਇੱਕ ਜਿਹੜਾ ਕਿ ਮੈਕ ਆਟੋ ਐਕਸਪੋ ਇਸ ਲੈਵਲ ਤੇ ਪਹੁੰਚਦਾ ਹੈ। ਸਭ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਅੱਜ ਕੱਲ ਮੈਨੂਫੈਕਚਰਿੰਗ ਪ੍ਰੋਸੈਸ ਆ, ਬਹੁਤ ਫਾਸਟ ਚੇਂਜਿੰਗ ਇੱਕ ਹੈ, ਟੈਕਨੋਲੋਜੀ ਬਹੁਤ ਚੇਂਜ ਹੋ ਰਹੀ ਹੈ ਔਰ ਵਰਲਡ ਲੈਵਲ ਤੇ ਕੰਪੀਟ ਕਰਨ ਲਈ ਸਾਨੂੰ ਟੈਕਨੋਲੋਜੀ ਹੀ ਚਾਹੀਦੀ ਹੈ। ਤਾਂ ਉਹ ਟੈਕਨੋਲੋਜੀ ਇੱਥੇ ਡਿਸਪਲੇ ਤੇ ਸੀਗੀ। ਸਾਡੇ ਕੋਲੇ 650 ਐਗਜ਼ੀਬਿਟਰ ਸੀਗੇ ਔਰ 13 ਕੰਟਰੀਜ਼ ਦੀ ਪਾਰਟਿਸਪੇਸ਼ਨ ਹੈ, 1500 ਲਾਈਵ ਮਸ਼ੀਨ, 15,000 ਦੇ ਕਰੀਬ ਪ੍ਰੋਡਕਟਸ ਐਂਡ ਸਰਵਿਸਿਜ਼। ਤਾਂ ਹਰ ਕਿਸੇ ਦੇ ਇੱਥੇ ਕੰਮ ਦਾ ਕੁਛ ਨਾ ਕੁਛ ਸੀਗਾ ਜਿਹਦੇ ਨਾਲ ਉਹ ਆਪਣੀ ਕੁਆਲਿਟੀ ਸੁਧਾਰ ਸਕੇ, ਆਪਣਾ ਮੈਨੂਫੈਕਚਰਿੰਗ ਪ੍ਰੋਸੈਸ ਸੁਧਾਰ ਸਕੇ, ਆਪਣੀ ਮਾਰਕੀਟ ਦੇ ਵਿੱਚ ਹੋਰ ਅੱਗੇ ਆਪਣੇ ਪ੍ਰੋਡਕਟ ਨੂੰ ਅੱਛਾ ਬਣਾ ਸਕੇ। ਤਾਂ ਉਹਦੇ ਲਈ ਸਾਡੇ ਜਿਹੜੇ ਵਿਜ਼ਿਟਰਸ ਹੈ, ਬਹੁਤ ਹੀ ਖੁਸ਼ ਗਏ ਨੇ ਔਰ ਸਾਨੂੰ ਵੈਸੇ ਪਹੁੰਚ ਜਾਣੇ ਸਾਡਾ ਕਿ ਕਿੰਨਾ ਇਸ ਵੇਲੇ ਬਿਜ਼ਨਸ ਹੋਇਆ। ਬਹੁਤ ਅੱਛੀਆਂ ਮੀਟਿੰਗਸ ਹੋਈਆਂ, ਅੱਛੇ ਡਿਸਕਸ਼ਨਸ ਹੋਈਆਂ। ਬਹੁਤ ਸਾਰੀਆਂ ਤੁਸੀਂ ਮਸ਼ੀਨਾਂ ਦੇਖੀਆਂ ਹੋਈਆਂ ਕਿ ਉਹਨਾਂ ਤੇ ਲਿਖਤਾ ਹੈ ਕਿ ਇਹ ਸੋਲਡ ਹੈ, ਫਲਾਣੀ ਕੰਪਨੀ ਨੇ ਖਰੀਦ ਲਈ, ਫਲਾਣੀ ਨੇ ਖਰੀਦ ਲਈ। ਤਾਂ ਬਹੁਤ ਅੱਛਾ ਰਿਸਪੌਂਸ।
ਤਾਂ ਸਰ, ਸਭ ਤੋਂ ਪਹਿਲਾਂ ਮੈਨੂੰ ਦੱਸੋ, ਜਿਹੜੀ ਤੁਹਾਡੇ ਇਸ ਸਟਾਲ ਸਭ ਤੋਂ ਜ਼ਿਆਦਾ ਅਟਰੈਕਸ਼ਨ ਹੈਗੀ ਹੈ ਫਲੈਕਸੀਬਲ ਜਿਹੜਾ ਕਿ ਸੋਲਰ ਪੈਨਲ ਹੈ, ਸਰ ਇਸ ਦੇ ਬਾਰੇ ਜਾਣਕਾਰੀ ਦਿਓ ਕੋਈ।
ਬਿਲਕੁਲ ਸਰ, ਬਿਲਕੁਲ। ਜਿਹੜਾ ਆਪਣਾ ਫਲੈਕਸੀਬਲ ਪੈਨਲ ਹੈਗਾ, ਵਾਰੀ ਕੰਪਨੀ ਨੇ ਸਰ ਇਹ ਆਪਣਾ ਲਾਂਚ ਕੀਤਾ ਹੈ। ਫਸਟ ਵਾਰੀ ਕੋਲ ਹੀ ਹੈਗਾ ਸਰ ਆਪਣਾ ਹਲੇ। ਇਹ ਸਰ ਕਸਟਮਾਈਜ਼ ਹੋ ਜਾਂਦੇ ਨੇ, ਜਿਵੇਂ ਆਪਣਾ ਵਹੀਕਲ ਆਪਾਂ ਆਊਟਡੋਰ ਵਾਸਤੇ ਜਾਂਦੇ ਆ, ਵਹੀਕਲਸ ਦੇ ਉੱਪਰ ਲੱਗ ਜਾਂਦਾ ਹੈ, ਠੀਕ ਹੈ। ਕਈਆਂ ਕੋਲੇ ਸਪੇਸ ਘੱਟ ਹੁੰਦੀ ਹੈ, ਵੱਡੀ ਬਿਲਡਿੰਗ ਹੁੰਦੀ ਹੈ, ਛੱਤ ਆਪਣੀ ਨਹੀਂ ਹੁੰਦੀ ਬੰਦੇ ਕੋਲੇ, ਤੇ ਬਾਲਕੋਨੀਜ਼ ਦੇ ਵਿੱਚ ਵੀ ਆਪਾਂ ਹੈਂਗ ਕਰ ਸਕਦੇ ਹਾਂ। ਇਹਦੇ ਵਾਸਤੇ ਸਟਰਕਚਰ ਨਹੀਂ ਹੁੰਦਾ, ਸਟਰਕਚਰ ਲੈਸ ਹੁੰਦਾ ਇਹ ਸਰ। ਇਹਦੇ ਵਾਸਤੇ ਇਦਾਂ ਕਿ ਜਿੰਨੀ ਕੁ ਰਿਕੁਆਇਰਮੈਂਟ ਆਪਾਂ ਨੂੰ ਘਰ ਦੀ ਹੈਗੀ ਹੈ, ਆਪਣਾ ਸਾਈਜ਼ ਦੇ ਮੁਤਾਬਿਕ ਔਰ ਸਪੇਸ ਦੇ ਮੁਤਾਬਿਕ ਔਰ ਏਰੀਏ ਦੇ ਮੁਤਾਬਿਕ ਆਪਾਂ ਇਹਨੂੰ ਜਿਵੇਂ ਮਰਜ਼ੀ ਮੋਲਡ ਕਰ ਲਓ। ਸਭ ਤੋਂ ਵੱਧ ਅਟਰੈਕਸ਼ਨ ਇਹਦੀ ਹੋ ਰਹੀ ਹੈ ਸਰ ਇਸ ਵਾਰ। ਹਾਂਜੀ ਸਰ।
ਸਰ, ਇਹਦਾ ਮਤਲਬ ਨਾਰਮਲ ਜਿਹੜਾ ਸੋਲਰ ਪੈਨਲ ਹੁੰਦਾ, ਉਹਦੇ ਨਾਲੋਂ ਪ੍ਰਾਈਸ ਜ਼ਿਆਦਾ ਹੁੰਦਾ ਜਾਂ ਘੱਟ ਹੁੰਦਾ ਹੈ ਜੀ?
ਬਿਲਕੁਲ ਸਰ, ਜਿਹੜਾ ਆਪਣਾ ਇਹ ਗਲਾਸ ਪੈਨਲ ਹੁੰਦਾ sir, glass to glass panel ਜਿਹੜਾ ਹੁੰਦਾ ਹੈ, ਉਹ ਥੋੜਾ ਕੋਸਟਿੰਗ ਘੱਟ ਆਉਂਦੀ ਹੈ। ਈਵਨ ਇਹ ਹੈਗਾ ਪਲਾਸਟਿਕ ਦਾ ਸਰ ਆਪਣਾ, ਇਹ 'ਚ ਪੋਲੀਮਰ ਦਾ ਲੇਅਰਿੰਗ ਹੁੰਦੀ ਹੈ ਸਰ, ਟ੍ਰਿਪਲ ਲੇਅਰਿੰਗ ਯੂਜ਼ ਹੁੰਦੀ ਹੈ ਇਹਦੇ ਵਿੱਚ। ਤੇ ਇਹਦੇ ਵਿੱਚ ਪੋਲੀਮਰ ਯੂਜ਼ ਹੁੰਦਾ ਤੇ ਜਿਹੜਾ ਗਲਾਸ ਲੱਗਿਆ ਹੁੰਦਾ, ਇਹ ਵੀ ਫਲੈਕਸੀਬਲ ਲੱਗਿਆ ਹੁੰਦਾ। ਬਾਕੀ ਸੈੱਲ ਸੇਮ ਸਰ ਸੈੱਲ ਜਨਰੇਸ਼ਨ ਜਿਹੜੀ ਆਉਂਦੀ ਹੈ, ਉਹ ਸੇਮ ਹੁੰਦੀ ਹੈ ਸਰ ਇਹਦੇ ਵਿੱਚ, ਬਟ ਇਹ ਡਿਫਰੈਂਸ ਇਹੀ ਹੈ ਕਿ ਇਹਦੇ 'ਚ ਫਲੈਕਸੀਬਿਲਟੀ ਹੈ, ਇਹ 'ਚ ਗਲਾਸ ਹੈ ਬਸ।
ਤੇ ਇਹਦੀ ਆਊਟਪੁੱਟ ਯਾਨੀ ਕਿ ਕਿੰਨਾ ਕੁ ਡਿਫਰੈਂਸ ਰਹਿੰਦਾ ਕਿ ਨਾਰਮਲ ਪੈਨਲ ਨਾਲੋਂ ਤੇ ਫਲੈਕਸੀਬਲ ਪੈਨਲ ਦੇ ਵਿੱਚ?
ਸਰ, ਡਿਫਰੈਂਸ਼ੀਏਟ ਕਰਨ ਦੀ ਅਗਰ ਮੈਂ ਗੱਲ ਕਰਾਂ ਤਾਂ ਇਹਦੇ ਨਾਲ ਇਹਦੇ ਵਿੱਚ ਯੂਨਿਟਸ ਪ੍ਰੋਡਕਸ਼ਨ ਤਾਂ ਸੇਮ ਹੀ ਰਹਿੰਦੀ ਹੈ ਸਰ। ਮਤਲਬ ਕਹਿਣ ਦਾ ਇਹ ਹੈ ਕਿ ਚਾਰ ਯੂਨਿਟਸ ਇਹਨੇ ਪ੍ਰੋਡਿਊਸ ਕਰਨੀਆਂ, ਚਾਰ ਇਹਨੇ ਕਰਨੀਆਂ ਪ੍ਰੋਡਿਊਸ, ਬਟ ਇਹ ਹੈ ਕਿ ਇਦਾਂ ਹੈ ਕਿ ਸਟਰਕਚਰਲੈਸ ਹੈ। ਬਸ ਇਹਦਾ ਇਹ ਫਾਇਦਾ ਹੈ ਕਿ ਆਪਾਂ ਆਪਣੀ ਸਪੇਸ ਦੇ ਅਕੋਰਡਿੰਗ ਇਹਨੂੰ ਆਪਾਂ ਲਗਾ ਸਕਦੇ ਹਾਂ।
ਮੀਨਸ ਈਜ਼ੀ ਟੂ ਯੂਜ਼ ਹੋ ਜਾਂਦਾ ਹੈ ਨਾ ਵੀ ਇਹਦੇ ਵਾਸਤੇ ਆਪਾਂ ਨੂੰ ਸਟਰਕਚਰ ਪਹਿਲਾਂ ਤਿਆਰ ਨਹੀਂ ਕਰਾਉਣਾ ਪੈਂਦਾ, ਆਪਾਂ ਇਹਨੂੰ ਰੈਡੀ ਟੂ ਮਾਊਂਟ ਹੈ ਨਾ ਬਿਲਕੁਲ।
ਈਜ਼ੀ ਟੂ ਯੂਜ਼ ਹੈ। ਬਿਲਕੁਲ ਰੈਡੀ ਟੂ ਮਾਊਂਟ ਹੈ ਸਰ, ਜਿੱਥੇ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ ਹੋ, ਜਿੱਥੇ ਮਰਜ਼ੀ ਆਪਣਾ ਲਗਾ ਸਕਦੇ ਹੋ। ਜਿਵੇਂ ਕਿ ਵਹੀਕਲ ਵਗੈਰਾ, ਮੈਂ ਸਪੈਸ਼ਲੀ ਕਹਿਣਾ ਚਾਹਾਂਗਾ, ਆਊਟਡੋਰਿੰਗ ਵਾਸਤੇ ਬਹੁਤ ਜ਼ਿਆਦਾ ਅੱਜ ਕੱਲ੍ਹ ਕਰੇਜ਼ ਹੈਗਾ ਵਹੀਕਲਸ ਦੇ ਉੱਤੇ, ਜਿਵੇਂ ਵੱਡੀਆਂ ਕੈਰੀ ਵੈਨਸ ਹੁੰਦੀਆਂ ਆਪਣੀਆਂ, ਤਾਂ ਉਹ ਆਪਾਂ ਸੋਲਰ ਤੇ ਚਲਾ ਸਕਦੇ ਹਾਂ। ਫਲੈਕਸੀਬਿਲਿਟੀ इसमें है कि ऐसे मोल्डिंग हो जाती है इसकी, ये जहाँ भी हैंग करना है हैंग कर लो, ऐसे उठा के हैंग कर। ਸਰ, ਐਕਚੁਅਲੀ ਸਾਡੀ ਜਿਹੜਾ ਪਿਛਲਾ ਮੈਕ ਆਟੋ ਦੇ ਵਿੱਚ ਤਾਂ ਅਸੀਂ ਫਸਟ ਐਕਸਪੀਰੀਅੰਸ ਹੈ ਸਾਡਾ, ਇੰਟੈਕਸ ਵੀ ਅਸੀਂ ਲਾਇਆ ਹੈ।
ਐਡੀਸ਼ਨ ਸੀਗਾ। ਓਕੇ।
ਅਸੀਂ ਐਗਜ਼ੀਬਿਸ਼ਨ ਲਗਾਉਣੀ ਹੈ ਹੁਣ ਹੀ ਸਟਾਰਟ ਕੀਤੀ ਹੈ, ਕਿਉਂਕਿ ਸਰ 3 ਕੁ ਸਾਲ ਹੀ ਹੋਏ ਆ, 4 ਸਾਲ ਸਾਡੇ ਆਪਣੀ ਕੰਪਨੀ ਨੂੰ ਕਰਦੇ ਹੋਏ, ਬਟ ਹੁਣ ਅਸੀਂ ਐਕਸਪੋਜ਼ ਜਿਹੜੀਆਂ ਨੇ ਉਹ ਕਵਰ ਕਰ ਰਹੇ ਹਾਂ। ਕਾਫੀ ਵਧੀਆ ਜਿਹੜਾ ਐਕਸਪੀਰੀਅੰਸ ਹੈ, ਕਾਫੀ ਵਧੀਆ ਕਵਰੇਜ ਮਿਲਦੀ ਹੈ, ਕਾਫੀ ਵਧੀਆ ਕਲਾਇੰਟਸ ਆਉਂਦੇ ਹੈ ਸਾਰੇ, ਮਤਲਬ ਰੈਜ਼ੀਡੈਂਸ਼ੀਅਲ ਐਂਡ ਕਮਰਸ਼ੀਅਲ ਦੋਨੋਂ ਇੱਕ ਜਗ੍ਹਾ ਦੇ ਉੱਤੇ ਮਿਲ ਜਾਂਦੇ ਆ ਸਾਨੂੰ। ਬਟ ਸਾਨੂੰ ਸਟਰਗਲ ਕਰਨੀ ਪੈਂਦੀ ਹੈ ਬਾਹਰ ਜਾ ਕੇ, ਕਿਉਂਕਿ ਸਾਨੂੰ ਆਪਣੇ ਇੱਕ ਪ੍ਰੋਡਕਟ ਬਾਰੇ ਦੱਸਣਾ ਪੈਂਦਾ। ਇੱਥੇ ਅਸੀਂ ਆਲਰੇਡੀ ਪ੍ਰਮੋਟ ਕਰ ਰਹੇ ਹਾਂ ਤੇ ਇਹ ਫਾਇਦਾ ਹੋਇਆ ਸਰ ਸਾਨੂੰ।
ਸਰ, ਐਕਚੁਅਲ ਚ ਵੈਲਡਿੰਗ ਮਸ਼ੀਨ ਤਾਂ ਨਾਰਮਲ ਵੈਲਡਿੰਗ ਮਸ਼ੀਨ ਵਰਗੀ ਨਹੀਂ ਹੈਗੀ। ਸਾਡੀ ਮਸ਼ੀਨ ਇੱਕ ਇੰਟੈਲੀਜੈਂਟ ਵੈਲਡਿੰਗ ਮਸ਼ੀਨ ਹੈ। ਨਾਰਮਲੀ ਕੀ ਹੁੰਦਾ ਮਾਰਕੀਟ ਦੇ ਵਿੱਚ ਵੀ ਆਪਣੀ ਆਪਰੇਟਰ ਤੇ ਡਿਪੈਂਡੈਂਸੀ ਬਹੁਤ ਜ਼ਿਆਦਾ ਰਹਿੰਦੀ ਹੈ, ਤਾਂ ਮੈਗਮੀਟ ਦੀ ਮਸ਼ੀਨ 'ਚ ਜਦ ਆਪਾਂ ਇਨਵੈਸਟ ਕਰਦੇ ਆ, ਇਹ ਮਸ਼ੀਨ ਜਿਹੜੇ ਮੇਨ ਪੈਰਾਮੀਟਰਸ ਹੁੰਦੇ ਆ ਜਿਨ੍ਹਾਂ ਦੇ ਕਰਕੇ ਆਪਰੇਟਰ ਤੇ ਡਿਪੈਂਡੈਂਸੀ ਰਹਿੰਦੀ ਹੈ, ਉਹਦਾ ਕਾਫੀ ਭਾਰ, ਆਪਾਂ ਮੰਨ ਕੇ ਚੱਲੀਏ ਈਵਨ 100% ਤੱਕ ਭਾਰ, ਬਟ ਐਟ ਲੀਸਟ 70-80% ਤੱਕ ਦਾ ਭਾਰ ਮਸ਼ੀਨ ਹੀ ਚੱਕ ਲੈਂਦੀ ਹੈ। ਮਤਲਬ the dependency on operator will reduce to a great extent.
ਅੱਛਾ ਜੀ।
ਤੇ ਉਹਦੇ ਤੋਂ ਬਾਅਦ ਈਵਨ ਵਿਦ ਮਿਗ ਮਸ਼ੀਨ, ਤੁਸੀਂ ਸਰ ਦਿਖਾ ਸਕਦੇ ਹੋ ਇੱਕ ਵਾਰ, ਹਨਾ, ਈਵਨ ਵਿਦ ਮਿਗ ਮਸ਼ੀਨ ਤੁਹਾਡੀ ਵੈਲਡਿੰਗ ਕੁਆਲਿਟੀ ਟਿਗ ਵਰਗੀ ਆ ਜਾਂਦੀ ਹੈ। ਟਿਗ ਇੱਕ ਵੈਲਡਿੰਗ ਦਾ ਪ੍ਰੋਸੈਸ ਹੈ, ਆਰਗਨ ਵੈਲਡਿੰਗ ਦਾ, ਜਿਹਦੇ ਵਿੱਚ ਪ੍ਰੋਡਕਟਿਵਿਟੀ ਬਹੁਤ ਘੱਟ ਰਹਿੰਦੀ ਹੈ, but the welding quality aesthetic wise ਸਭ ਤੋਂ ਵਧੀਆ ਹੁੰਦੀ ਹੈ।
ਬਿਲਕੁਲ।
ਸਾਡੀ ਮਸ਼ੀਨ ਦੇ ਵਿੱਚ not 100% of the TIG like quality, but 80-90% ਤੱਕ ਤੁਸੀਂ ਚਾਰ ਗੁਣਾ ਪ੍ਰੋਡਕਸ਼ਨ ਨਾਲ ਪਹੁੰਚ ਸਕਦੇ ਹੋ।
ਕੀ ਬਾਤ ਹੈ, ਮਤਲਬ ਐਫੀਸ਼ੀਐਂਸੀ ਇੰਕਰੀਜ਼ ਕਰ ਦਿੰਦੀ।
ਇਹ ਮਸ਼ੀਨ ਦੀ ਸਾਡੀ ਬਿਊਟੀ ਹੈ। ਆਹ ਦੇਖ ਸਕਦੇ ਹੋ, ਐਫੀਸ਼ੀਐਂਸੀ ਬਹੁਤ ਇਨਕਰੀਜ਼ ਹੋ ਜਾਂਦੀ ਹੈ। ਤੇ ਕਈ ਤਰ੍ਹਾਂ ਦੇ ਪ੍ਰੋਡਕਟ ਨੇ ਸਰ, ਆਹ ਦੇਖੋ, ਇਹ ਸਾਡੀ ਮਿਗ ਦੀ ਪ੍ਰੋਡਕਸ਼ਨ ਹੈ, ਬਟ ਇਸ ਤਰ੍ਹਾਂ ਦੀ ਵੈਲਡਿੰਗ ਲੋਕ ਨਾਰਮਲੀ ਟਿਗ ਤੋਂ ਲੈਂਦੇ ਨੇ। ਇਹ ਟਿਗ ਵਰਗੀ ਨਹੀਂ ਹੈ, ਬਟ ਟਿਗ ਦਾ ਐ ਸਮਝ ਲਓ ਵੀ 80-90% ਤੱਕ ਹੈ, ਬਟ 80-90% ਦੀ ਅਚੀਵਮੈਂਟ ਤੇ ਪਹੁੰਚ ਕੇ ਸਾਡੀ ਵੈਲਡਿੰਗ ਦੀ ਪ੍ਰੋਡਕਸ਼ਨ 3 ਤੋਂ 4 ਗੁਣਾ ਹੋ ਜਾਂਦੀ ਹੈ।
ਕੀ ਬਾਤ ਹੈ, ਮਤਲਬ ਇੰਨਾ ਕੁ ਜ਼ਿਆਦਾ ਮੀਨਸ ਇਸ ਚੀਜ਼ ਦਾ ਸਹੂਲੀਅਤ ਮਿਲਦੀ ਜੇਕਰ ਆਪਾਂ ਇਹਨੂੰ ਆਪਣੀ ਇੰਡਸਟਰੀ ਦੇ ਵਿੱਚ ਇੰਸਟਾਲ ਕਰਦੇ ਹਾਂ।
ਬਿਲਕੁਲ ਬਿਲਕੁਲ ਸਰ, ਤੇ ਬੋਲੋ।
ਬਸ। ਸਰ, ਜਿਹੜੀ ਆਪਾਂ ਮਸ਼ੀਨ ਦੇਖ ਰਹੇ ਹਾਂ ਪਿੱਛੇ ਇੱਕ ਆਹ ਰੋਬੋਟਿਕ ਮਸ਼ੀਨ ਲੱਗੀ ਹੋਈ ਹੈ, ਇਸ ਦਾ ਕੀ ਪ੍ਰੋਸੈਸ ਹੈਗਾ ਤੇ ਕੀ ਕੰਮ ਕੀ ਇਹਦੇ?
ਸਰ, ਜਿਵੇਂ ਅੱਜ ਦੀ ਡੇਟ ਦੇ ਵਿੱਚ ਕੀ ਹੈ ਵੀ ਬਹੁਤ ਜ਼ਿਆਦਾ ਪ੍ਰੋਡਕਟ ਇੰਡਸਟਰੀ ਇੰਡੀਆ ਕੰਨੀ ਡਾਇਵਰਟ ਹੋ ਰਹੀ ਹੈ ਆਬਵੀਅਸਲੀ, ਤਾਂ ਬਹੁਤ ਪ੍ਰੋਡਕਟ ਐਸੇ ਨੇ ਜਿਨ੍ਹਾਂ ਦੀ ਮਲਟੀਪਲ ਪ੍ਰੋਡਕਸ਼ਨ ਹੋ ਰਹੀ ਹੈ ਥਾਊਜ਼ੈਂਡਸ ਪੀਸ ਦੇ ਵਿੱਚ। ਤਾਂ ਬੰਦੇ ਤੇ ਡਿਪੈਂਡੈਂਸੀ ਛੱਡਣ ਦੀ ਬਜਾਏ, ਇੱਧਰ ਆਓ ਸਰ, ਬੰਦੇ ਤੇ ਡਿਪੈਂਡੈਂਸੀ ਛੱਡਣ ਦੀ ਬਜਾਏ ਆਪਾਂ ਕਿਸੇ ਰੋਬੋਟ ਦੇ ਉੱਤੇ ਮਸ਼ੀਨ ਪਾਰਟ ਡਿਵੈਲਪ ਕਰ ਦਿੰਦੇ ਆ ਤੇ ਰੋਬੋਟ ਨੂੰ ਟੀਚ ਕਰ ਦਿੰਦੇ ਆ ਵੀ ਉਹ ਸਾਰੇ ਪਾਰਟ ਨੂੰ ਕੱਲਾ ਕੱਲਾ ਕਰਕੇ ਵੈਲਡ ਕਰਦਾ ਜਾਵੇ। ਤਾਂ ਵੈਲਡਿੰਗ ਮਸ਼ੀਨ ਸਾਡੀ ਉਹਦੇ ਨਾਲ ਕਮਿਊਨੀਕੇਟ ਕਰਕੇ ਵਧੀਆ ਕੁਆਲਿਟੀ ਦੀ ਵੈਲਡਿੰਗ ਤੇ ਰਿਪੀਟਿਡ ਪ੍ਰੋਡਕਸ਼ਨ ਦੇ ਦਿੰਦੀ ਹੈ, ਤਾਂ ਤੁਹਾਨੂੰ ਐਕੂਰੇਸੀ ਵੀ ਮਿਲਦੀ ਹੈ ਤੇ ਪ੍ਰਸੀਜਨ ਵੀ ਮਿਲਦਾ ਹੈ, ਮਤਲਬ ਰਿਪੀਟਿਡ ਰਿਜ਼ਲਟ ਮਿਲੀ ਜਾਣਗੇ।
ਯਾਨੀ ਕਿ ਆਪਾਂ ਆਪਣੀ ਇੰਡਸਟਰੀ ਦੇ ਵਿੱਚ ਆਟੋਮੇਸ਼ਨ ਲੈ ਕੇ ਆ ਸਕਦੇ ਹਾਂ ਇਹ ਚੀਜ਼ਾਂ ਇੰਸਟਾਲ ਕਰਕੇ, ਤੇ ਜਿਹੜੀ ਲੇਬਰ ਹੈ ਉਹ ਵੀ ਆਪਾਂ ਨੂੰ ਘੱਟ ਰਿਕੁਆਇਰਡ ਹੋਏਗੀ ਇਹਦੇ ਨਾਲ।
ਬਿਲਕੁਲ, ਲੇਬਰ ਘੱਟ ਰਿਕੁਆਇਰਡ ਹੈ ਵੀ ਬਿਲਕੁਲ, ਕਿਉਂਕਿ ਇਹਦੇ ਵਾਸਤੇ ਤੁਹਾਨੂੰ ਇੱਕ ਨਾਰਮਲ ਜਿਹਾ ਬੰਦਾ ਜਿਹੜਾ ਕੋਈ ਵੀ CNC machine ਚਲਾ ਸਕਦਾ, ਉਹਨੂੰ ਕੁਝ ਦਿਨਾਂ ਦੀ ਟ੍ਰੇਨਿੰਗ ਦੇ ਕੇ ਤੁਸੀਂ ਰੋਬੋਟਿਕ ਆਪਰੇਟਰ ਬਣਾ ਸਕਦੇ ਹੋ। ਤੇ ਇੱਕ ਵਾਰ ਤੁਸੀਂ ਮਸ਼ੀਨ ਵਾਸਤੇ ਪ੍ਰੋਗਰਾਮ ਫੀਡ ਕਰਨਾ ਹੈ ਕਿਸੇ ਇੱਕ ਜੌਬ ਵਾਸਤੇ, ਤੇ ਉਹ ਰਿਪੀਟਿਡ ਪ੍ਰੋਡਕਸ਼ਨ ਚਲੀ ਜਾਓ, ਉਸ ਤੋਂ ਬਾਅਦ ਇਕੱਲਾ ਲੋਡਿੰਗ ਅਨਲੋਡਿੰਗ ਦਾ ਕੰਮ ਰਹਿ ਜਾਂਦਾ ਤੇ ਸਵਿਚ ਔਨ ਆਫ ਦਾ ਕੰਮ ਰਹਿ ਜਾਂਦਾ ਹੈ।
ਤੇ ਸਰ ਮੈਂ ਇਹ ਦੱਸੋ ਵੀ ਜਿਹੜੀਆਂ ਹੁਣ ਇਹ ਮਸ਼ੀਨਾਂ ਨਵੀਆਂ ਲਾਂਚ ਹੋਈਆਂ ਨੇ, ਇਹ ਪੁਰਾਣੀਆਂ ਨਾਲੋਂ ਕੀ ਇਸ ਬਾਰੇ ਵਿੱਚ ਇੰਟਰੋਡਿਊਸ ਕੀਤੇ ਗਏ ਨੇ, ਕੀ ਡਿਵੈਲਪਮੈਂਟ ਕੀਤੀਆਂ ਗਈਆਂ ਇਹਨਾਂ ਦੇ ਵਿੱਚ?
ਸਰ, ਉਹੀ ਦੱਸ ਰਹੇ, ਜਿਵੇਂ ਮਾਰਕੀਟ ਦੇ ਵਿੱਚ ਚੱਲਿਆ ਆ ਰਿਹਾ, ਹਜੇ ਵੀ ਮਸ਼ੀਨਾਂ ਤੇ ਡਿਪੈਂਡੈਂਸੀ ਇਸੇ ਤਰ੍ਹਾਂ ਹੈ ਵੀ ਵੈਲਡਰ ਆਪ ਪੈਰਾਮੀਟਰ ਸੈੱਟ ਕਰੂਗਾ, ਪਰ ਸਾਡੀ ਮਸ਼ੀਨ ਦੇ ਵਿੱਚ ਮਸ਼ੀਨ ਨੂੰ ਕੁਝ ਕੁਝ ਪੈਰਾਮੀਟਰਸ ਦੱਸਣੇ ਨੇ, ਉਸ ਤੋਂ ਬਾਅਦ ਹਰੇਕ ਥਿਕਨੈਸ ਦੇ ਬੇਸਿਸ ਤੇ ਪੈਰਾਮੀਟਰ ਆਪਣੇ ਆਪ ਸੈੱਟ ਹੋ ਜਾਣਗੇ, ਤਾਂ ਵੈਲਡਰ ਤੇ ਆਪਰੇਟਰ ਤੇ ਡਿਪੈਂਡੈਂਸੀ ਘਟ ਜੂ। ਇਹ ਪਹਿਲਾ ਫੰਕਸ਼ਨ ਹੈ। ਅਸੀਂ ਇਹਨੂੰ ਸਿਨਰਜਿਕ ਕਹਿੰਦੇ ਆ। ਬਹੁਤ ਕੰਪਨੀਆਂ 'ਚ ਡੀਲ ਕਰਦੀਆਂ ਨੇ, ਬਟ ਅਸੀਂ ਪ੍ਰਾਇਮਰਲੀ ਇਹਦੇ ਵਿੱਚ ਡੀਲ ਕਰਦੇ ਹਾਂ। ਜੇ ਅਸੀਂ ਮਾਰਕੀਟ ਦੇ ਵਿੱਚ 100 ਮਸ਼ੀਨਾਂ ਵੇਚਦੇ ਪਏ ਹਾਂ, ਤਾਂ ਅਸੀਂ 90 95 ਮਸ਼ੀਨਾਂ ਸਿਨਰਜਿਕ ਹੀ ਵੇਚਦੇ ਪਏ ਹਾਂ।
ਓਕੇ।
ਅਸੀਂ ਬਸ਼ਰਤੇ ਲੋਕਾਂ ਨਾਲੋਂ ਥੋੜੇ ਜਿਹੇ ਮਹਿੰਗੇ ਆ, ਕਿਉਂਕਿ ਅਸੀਂ ਨਾਰਮਲ ਟੈਕਨੋਲੋਜੀ, ਟ੍ਰੈਡੀਸ਼ਨਲ ਟੈਕਨੋਲੋਜੀ 'ਚ ਨਹੀਂ ਡੀਲ ਕਰਦੇ ਸਿੱਧਾ ਸਿੱਧਾ, ਬਟ ਸਟਿਲ ਜਿਹੜਾ ਉਹਦੇ ਨਾਲ ਬੰਦੇ ਨੂੰ ਪ੍ਰੋਡਕਟਿਵਿਟੀ ਦਾ ਬੈਨੀਫਿਟ ਮਿਲਦਾ ਹੈ, ਉਹ ਕਾਫੀ ਮੈਨੀ ਮਲਟੀਫੋਲਡ ਹੋ ਜਾਂਦਾ ਹੈ।
ਬਿਲਕੁਲ ਸਰ।
ਸਰ, ਮੈਕਾਟੋ 'ਚ ਤਾਂ ਆਪਾਂ ਹਰ ਵਾਲੇ ਸਟਾਲ ਲਾਉਂਦੇ ਆ। ਇਹ ਸਾਡੇ ਡੀਲਰ ਸਿੰਪਲੀਫਾਇਰ ਗਰੁੱਪ ਦੀ ਸਟਾਲ ਹੈ। ਅਸੀਂ ਮੈਕਾਟੋ 'ਚ ਤਾਂ ਹਰ ਸਾਲ ਹੀ ਲਾਉਂਦੇ ਆ, ਬਟ ਮੈਗਮਿਟ ਨੂੰ ਡਿਸਪਲੇ ਕਰਦੇ ਹੋਏ ਵੀ ਸਾਨੂੰ 5 ਸਾਲ ਹੋ ਗਏ। ਮੈਂ ਖੁਦ ਮੈਗਮਿਟ 'ਚ 5 ਸਾਲ ਪੁਰਾਣਾ, ਤਾਂ ਇਸ ਕੰਪਨੀ ਨੂੰ ਡਿਸਪਲੇ ਕਰਦੇ ਹੀ 5 ਸਾਲ ਹੋ ਗਏ ਆ। ਤੇ ਮਲਟੀ ਪ੍ਰੋਸੈਸ ਮਸ਼ੀਨ ਨੇ, ਇੱਕੇ ਮਸ਼ੀਨ ਤੋਂ ਤੁਸੀਂ ਮਿਗ, ਆਰਕ, ਟਿਗ, ਗੋਜਿੰਗ ਸਾਰੀ ਪ੍ਰੋਸੈਸ ਕਰ ਸਕਦੇ ਹੋ।
ਐਗਜ਼ੀਬਿਟਰ ਵਾਸਤੇ ਕਿੰਨੀ ਕੁ ਜ਼ਿਆਦਾ ਮਾਇਨੇ ਰੱਖਦੀ ਹੈ ਕਿ ਇੱਥੇ ਪਾਰਟੀਸਪੇਟ ਲੈਣਾ ਤੇ ਕਰਨਾ?
ਸਰ ਦੇਖੋ, ਜਦ ਅਸੀਂ ਐਗਜ਼ੀਬਿਸ਼ਨ ਦੇ ਵਿੱਚ ਪਾਰਟਿਸਿਪੇਟ ਕਰਦੇ ਤਾਂ ਆਬਵੀਅਸਲੀ ਇੱਕ ਟੈਕਨੋਲੋਜੀ ਦਾ ਡਿਸਪਲੇ ਕਰਦੇ ਪਏ ਆ, ਤਾਂ ਲੋਕ ਆਉਂਦੇ ਨੇ ਕੁਐਸਚਨ, ਜਿਵੇਂ ਤੁਸੀਂ ਪੁੱਛ ਰਹੇ ਹੋ, ਇਸ ਤਰ੍ਹਾਂ ਦੇ ਕਈ ਸਾਰੇ ਲੋਕ ਆਉਂਦੇ ਨੇ, ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਵੈਲਡਿੰਗ ਜਾਂ ਕਿਸੇ ਵੀ ਫੀਲਡ ਦੇ ਵਿੱਚ ਵੀ ਆਪਾਂ ਟੈਕਨੋਲੋਜੀ ਕਿੱਥੇ ਪਹੁੰਚ ਚੁੱਕੀ ਹੈ, ਕਿਉਂਕਿ ਘਰ ਘਰ ਜਾ ਕੇ ਲੋਕਾਂ ਨੂੰ ਅਸੀਂ ਐਜੂਕੇਟ ਕਰਨਾ ਹੁੰਦਾ। ਇੱਥੇ ਲੋਕ ਆ ਜਾਂਦੇ ਨੇ ਤਾਂ ਇੱਕੇ ਜਗ੍ਹਾ ਤੇ ਅਸੀਂ ਸਾਰਾ ਕੁਝ ਡਿਸਪਲੇ ਕਰਕੇ ਈਜ਼ੀ ਹੋ ਜਾਂਦਾ ਹੈ ਬਾਇਰ ਵਾਸਤੇ ਵੀ ਤੇ ਸੈਲਰ ਵਾਸਤੇ ਵੀ।